ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਪੰਜਾਬ ਸਰਕਾਰ ਵੱਲੋਂ ਜੋ ਕੱਲ੍ਹ ਬਜਟ ਪੇਸ਼ ਕੀਤਾ ਗਿਆ 26 ਮਾਰਚ ਨੂੰ ਵਿਧਾਨ ਸਭਾ ਦੇ ਵਿੱਚ, ਉਹ ਬਜਟ ਨਕਾਰਾਤਮਕ ਬਜਟ ਹੈ। ਸਿਰਫ ਅੰਕੜਿਆਂ ਦੀ ਖੇਡ ਖੇਡੀ ਗਈ ਹੈ। ਉਹ 'ਚ ਕੁਝ ਵੀ ਨਹੀਂ ਹੈਗਾ, ਨਾ ਕਿਸਾਨਾਂ ਵਾਸਤੇ, ਨਾ ਮਜ਼ਦੂਰਾਂ ਵਾਸਤੇ, ਨਾ ਮੁਲਾਜ਼ਮਾਂ ਵਾਸਤੇ, ਨਾ ਹੋਰ ਜਿਹੜੇ ਸ਼ੋਸ਼ਿਤ ਵਰਗ ਹੈ ਉਹਨਾਂ ਵਾਸਤੇ। ਕੁਝ ਨਹੀਂ ਉਹਦੇ 'ਚ ਜਿਹੜਾ ਕੀਤਾ ਗਿਆ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਅਸੀਂ ਬੜਾ ਵੱਡਾ ਮਾਅਰਕਾ ਮਾਰਿਆ, 2,36,080 ਕਰੋੜ ਦਾ ਬਜਟ ਪੇਸ਼ ਕੀਤਾ, ਪਿਛਲੇ ਨਾਲੋਂ ਜਿਹੜਾ ਇਹ ਬਜਟ ਹੈ ਵੱਧ ਪੇਸ਼ ਕੀਤਾ। ਪਰ ਉਹ ਬਜਟ ਦੀ ਕਹਾਣੀ ਕੀ ਹੈ? ਉਹਦੇ ਵਿੱਚ 23,957 ਕਰੋੜ ਦਾ ਜਿਹੜਾ ਘਾਟਾ ਵਿਖਾਇਆ ਗਿਆ, ਮਤਲਬ 24,000 ਕਰੋੜ ਦੇ ਲਾਗੇ ਬੰਨੇ ਘਾਟਾ ਵਾ। ਹੁਣ 24,000 ਕਰੋੜ ਰੁਪਈਆ ਕਿੱਥੋਂ ਆਉਣਾ? ਉਹ ਕਰਜ਼ਾ ਚੁੱਕਣਾ, ਉਹ ਕਰਜ਼ਾ 24,000 ਕਰੋੜ ਇੱਕ ਸਾਲ ਦੇ ਵਿੱਚ ਹੋਰ ਚੁੱਕਣਾ ਵਾ। ਆਹ ਵਾ ਉਹ। ਤੇ ਪਹਿਲਾਂ ਹੀ ਪੰਜਾਬ ਸਿਰ ਕਿੰਨਾ ਕਰਜ਼ਾ ਵਾ? 3,96,000 ਕਰੋੜ ਦੀ ਫਿਗਰ ਦਿੱਤੀ ਇਹਨਾਂ ਨੇ, ਮਤਲਬ 4 ਲੱਖ ਕਰੋੜ ਤੇ ਪਹਿਲਾਂ ਹੀ ਪਹੁੰਚ ਗਿਆ। ਇਸ ਸਾਲ ਦੇ ਅੰਤ ਤੱਕ ਇਹ 4.25 ਲੱਖ ਕਰੋੜ, ਮਤਲਬ 4,25,000 ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜ੍ਹ ਜਾਊਗਾ। ਇਹਦਾ ਮਤਲਬ ਕੀ ਬਣੂਗਾ? ਇਸ ਵੇਲੇ 1,30,000 ਦਾ ਕਰਜ਼ਾ, ਜਿਹੜੇ 3 ਕਰੋੜ ਵਾਸੀ ਆ ਪੰਜਾਬ ਦੇ, ਹਰ ਇੱਕ ਤੇ 1,30,000 ਕਰੋੜ ਦਾ ਕਰਜ਼ਾ ਬਣਦਾ, ਤੇ ਆਉਣ ਵਾਲੇ ਸਾਲ ਤੱਕ ਇਹ 1.5 ਲੱਖ ਕਰੋੜ ਦਾ ਕਰਜ਼ਾ ਬਣ ਜਾਊਗਾ ਅਗਲੇ ਬਜਟ ਤੱਕ। ਆਹ ਬਜਟ ਆ ਇਹ। ਪੰਜਾਬ ਦੇ ਲੋਕ ਆਪ ਦੇਖ ਲੈਣ ਵੀ ਭਗਵੰਤ ਮਾਨ ਦੀ ਸਰਕਾਰ ਕਿੱਧਰ ਨੂੰ ਜਾ ਰਹੀ ਹੈ, ਕਰਜ਼ਾ ਚੜ੍ਹਾ ਰਹੀ ਹੈ। ਉਹ ਪੂਰਾ ਕਰਨ ਵਾਸਤੇ ਜਿਹੜਾ ਇਹ ਜਿੰਨੀਆਂ ਇਹਨਾਂ ਦੀਆਂ ਫਜ਼ੂਲ ਖਰਚੀਆਂ ਵਾ, ਜਿੰਨੀ ਇਹਨਾਂ ਲੁੱਟਮਾਰ ਕੀਤੀ ਹੋਈ ਆ, ਜਿਸ ਤਰ੍ਹਾਂ ਐਡਵਰਟਾਈਜ਼ਮੈਂਟ ਤੇ ਪੈਸੇ ਖਰਚ ਰਹੇ ਆ, ਜਿਸ ਤਰ੍ਹਾਂ ਹੈਲੀਕਾਪਟਰਾਂ ਤੇ ਪੈਸੇ ਖਰਚ ਰਹੇ ਆ, ਜਿਸ ਤਰ੍ਹਾਂ ਕੇਜਰੀਵਾਲ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ, ਉਹਦੇ ਵਾਸਤੇ ਹੈਲੀਕਾਪਟਰ ਵਰਤੇ ਜਾ ਰਹੇ ਆ। ਬਾਕੀ ਜਿੰਨੀ ਅਫਸਰਸ਼ਾਹੀ ਆ ਤੇ ਇਹਦੇ ਮੰਤਰੀ ਆ, ਐਮਐਲਏ ਆ, ਜਿੰਨੀਆਂ ਵੱਡੀਆਂ ਫਜ਼ੂਲ ਖਰਚੀਆਂ ਕਰ ਰਹੇ, ਜਿਸ ਤਰ੍ਹਾਂ ਲੁੱਟ ਮੱਚੀ ਪਈ ਪੂਰੇ ਪੰਜਾਬ 'ਚ, ਉਹਦੇ ਨਾਲ ਉਹਨੂੰ ਪੂਰਤੀ ਵਾਸਤੇ ਕੀ ਕਰ ਰਹੇ? ਉਹਦੀ ਪੂਰਤੀ ਵਾਸਤੇ ਜਿਹੜੀਆਂ ਸਰਕਾਰੀ ਜਾਇਦਾਦਾਂ ਵੇਚ ਰਹੇ ਤੇ ਜਾਂ ਕਰਜ਼ਾ ਚੁੱਕ ਰਹੇ, ਇਸ ਤਰੀਕੇ ਨਾਲ ਉਹਦੀ ਪੂਰਤੀ ਕਰ ਰਿਹਾ। ਇਹ ਕਿੰਨਾ ਕੁ ਚਿਰ ਪੰਜਾਬ ਜਿਹੜਾ ਉਹ ਸਰਵਾਈਵ ਕਰੂਗਾ? ਕਿੰਨਾ ਕੁ ਚਿਰ ਇਸ ਤਰ੍ਹਾਂ ਇਹ ਗੱਲ ਹੋਊਗੀ? ਦੂਸਰੇ ਪਾਸੇ ਨਾ ਕੋਈ ਨਹਿਰੀ ਪਾਣੀ ਦੇਣ ਸੰਬੰਧੀ ਖੇਤਾਂ ਤੱਕ ਪਹੁੰਚਾਉਣ ਦਾ ਕੋਈ ਪਲਾਨ ਬਣਾਇਆ ਗਿਆ ਵਾ, ਨਾ ਹੀ ਜਿਹੜਾ ਧਰਤੀ ਹੇਠ ਪਾਣੀ ਪ੍ਰਦੂਸ਼ਿਤ ਹੋ ਰਿਹਾ, ਜਿਹੜਾ ਪਾਣੀ ਦਰਿਆਵਾਂ ਦਾ ਪ੍ਰਦੂਸ਼ਿਤ ਹੋ ਰਿਹਾ, ਧਰਤੀ ਹੇਠਲਾ ਹੋ ਰਿਹਾ, ਜਿਹੜਾ ਫੈਕਟਰੀਆਂ ਵਾਲਿਆਂ ਨੇ ਬੋਰ ਕਰ ਕਰਕੇ ਥੱਲੇ ਗੰਦਾ ਪਾਣੀ ਪਾਇਆ ਆ, ਉਹਦੇ ਵਾਸਤੇ ਕੋਈ ਜਿਹੜਾ ਕਾਨੂੰਨ ਸਖਤੀ ਬਣਾਉਣ ਦੀ ਗੱਲ ਨਹੀਂ, ਸਗੋਂ ਤੇ ਕਾਨੂੰਨ ਜਿਹੜਾ ਹੋਰ ਹਲਕਾ ਬਣਾਉਣ ਦੀ ਉਹ ਕੈਬਨਿਟ ਦੇ ਵਿੱਚ ਪਾਸ ਕਰਕੇ ਬੈਠੇ ਹੋਏ ਆ। ਇਸ ਕਰਕੇ ਇਹ ਤੋਂ ਕੋਈ ਵੀ ਪੰਜਾਬ ਦੇ ਲੋਕ ਆਸ ਨਹੀਂ ਕਰ ਸਕਦੇ ਨਾ ਆਸ ਕਰਨ ਦਾ ਕੋਈ ਵੀ ਕੋਈ ਸਾਡੇ ਕੋਲ ਜਰੀਆ ਵਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਵੀ ਤਕੜੇ ਹੋ ਕੇ ਜਥੇਬੰਦ ਹੋ, ਪਿੰਡ ਪੱਧਰ ਤੇ ਜਥੇਬੰਦ ਹੋ, ਆਪਣੇ ਆਪ ਦੀ ਤਾਕਤ ਬਣਾਓ। ਇਹ ਸਿੱਧਾ ਜਿਹੜਾ ਇਹਨਾਂ ਦਾ ਬਜਟ ਆ, ਕਾਰਪੋਰੇਟ ਵਾਲੇ ਬੰਨੇ ਨੂੰ ਜਾ ਰਿਹਾ। ਜਿਸ ਤਰੀਕੇ ਨਾਲ ਨਿਵੇਸ਼ ਦੀ ਗੱਲ ਕਰ ਰਹੇ ਆ ਜੀ, ਜਿਸ ਤਰੀਕੇ ਨਾਲ ਹੋਰ ਕਈ ਤਰੀਕੇ ਦੀਆਂ ਇਹ ਜਿਹੜੀਆਂ ਪਲਾਨਿੰਗਾਂ ਬਣਾ ਰਹੇ ਆ, ਇੱਥੋਂ ਤੱਕ ਵੀ ਆ ਕਿ ਜਿਹੜਾ ਯੋਜਨਾ ਕਮਿਸ਼ਨ ਬਣਾਇਆ ਹੋਇਆ ਵਾ, ਜਿਹੜਾ ਉਹਦਾ ਚੇਅਰਮੈਨ ਲਾਇਆ ਆ, ਉਹ ਵੀ ਜਿਹੜਾ ਵਾ, ਉਹ ਵੀ ਬਾਹਰ ਦੀ ਕੰਪਨੀ ਦਾ ਵਾ, ਉਹ ਵੀ ਕਿਸੇ ਕੰਪਨੀ ਦਾ ਲਾਇਆ ਹੋਇਆ ਵਾ, ਤੇ ਉਹਨੂੰ 6 ਕਰੋੜ ਰੁਪਈਆ ਸਾਲ ਦੀ ਤਨਖਾਹ ਦਿੱਤੀ ਜਾ ਰਹੀ ਹੈ। ਕੀ ਉਹਦੀ ਆਊਟਪੁੱਟ ਆ? ਜਿਹੜੀ ਖੇਤੀ ਨੀਤੀ ਹੈ, ਜਿਹਦੀ ਅਸੀਂ ਮੰਗ ਕਰਦੇ ਹਾਂ ਵੀ ਪੰਜਾਬ 'ਚ ਖੇਤੀ ਨੀਤੀ ਦਾ ਖਰੜਾ ਬਣਿਆ ਹੋਇਆ, ਸੁਖਪਾਲ ਸਿੰਘ, ਪ੍ਰੋਫੈਸਰ ਸੁਖਪਾਲ ਸਿੰਘ ਦੀ ਜਿਹੜੀ 11 ਮੈਂਬਰੀ ਕਮੇਟੀ ਉਹਨੇ ਦਿੱਤਾ ਹੈ, ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਕੋਈ ਜਿਹੜੀ ਸਾਡੀ ਮੰਗ ਸੀ ਵੀ ਜਿਹੜੀਆਂ ਪੰਜ ਫਸਲਾਂ ਵਾ, ਦਾਲਾਂ ਸਮੇਤ ਮੱਕੀ ਵਗੈਰਾ, ਉਹਨਾਂ ਦੀ ਐਮਐਸਪੀ ਗਰੰਟੀ ਦਾ ਕਾਨੂੰਨ ਬਣ ਜੇ ਪੰਜਾਬ 'ਚ, ਜਿਸ ਤਰ੍ਹਾਂ ਕੇਰਲਾ 'ਚ ਬਣਿਆ ਹੋਇਆ ਵਾ 13 ਫਸਲਾਂ ਤੇ, ਉਹ ਤੇ ਵੀ ਕੋਈ ਗੱਲ ਨਹੀਂ। ਕਿਸਾਨਾਂ ਵੀ ਉਹਨੇ ਕਰਜ਼ਾ ਖਤਮ ਕਰਨ ਤੇ ਕੋਈ ਗੱਲ ਨਹੀਂ। ਇਸ ਕਰਕੇ ਕੁਝ ਨਹੀਂ ਹੈਗਾ। ਅਸੀਂ ਇਹ ਬਜਟ ਦੀ ਨਿਖੇਧੀ ਕਰਦੇ ਹਾਂ ਤੇ ਲੋਕਾਂ ਨੂੰ ਆਪਣੇ ਸੰਘਰਸ਼ ਲਈ ਤਿਆਰ ਹੋਣ ਵਾਸਤੇ ਤੇ ਆਉਣ ਵਾਲੇ ਜਿਹੜੇ ਮੋਰਚੇ ਲੱਗਣੇ ਆ, ਉਹਨਾਂ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।